ਫਿਲਹਾਲ ਸ਼ੁਰੂਆਤੀ ਝਾੜ ਤੁਹਾਨੂੰ ਮੈਂ ਦੱਸ ਦਿੰਨਾਗਾ, ਤਾਂ ਤੁਸੀਂ ਗੈਸ ਕਰੋ ਕਿ ਮੈਂ ਕਿਹੜੀ ਵੈਰਾਈਟੀ ਦਾ ਝਾੜ ਤੁਹਾਨੂੰ ਦੱਸਣ ਜਾ ਰਿਹਾ। ਵੈਸੇ ਦੋਸਤੋ, ਵੈਰਾਈਟੀ ਸੁਣ ਕੇ ਨਾ ਤੁਸੀਂ ਖੁਸ਼ ਹੋ ਜਾਓਗੇ। ਤਾਂ ਵੈਰਾਈਟੀ ਦਾ ਨਾਂ ਹੈ DBW 187। ਹਾਂ ਦੋਸਤੋ, ਕਿਉਂਕਿ ਦੋਸਤੋ ਇਸ ਵਾਰ ਨਾ DBW 187 ਅਤੇ DBW 222 ਦੋਨਾਂ ਨੂੰ ਮਿਕਸ ਕਰਕੇ ਰਲਾ ਕੇ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਬਿਜਾਈ ਹੋਈ ਹੈ। ਦੋਨਾਂ ਕਿਸਮਾਂ ਤੇ ਆਪਣੇ ਕਿਸਾਨ ਵੀਰਾਂ ਨੇ ਬਹੁਤ ਜ਼ਿਆਦਾ ਭਰੋਸਾ ਕੀਤਾ ਤੇ DBW 187 ਦਾ ਸ਼ੁਰੂਆਤੀ ਝਾੜ ਬਹੁਤ ਬਹੁਤ ਹੀ ਜ਼ਿਆਦਾ ਵਧੀਆ ਆ ਰਿਹਾ, 25 ਕੁਆਂਟਲ ਪ੍ਰਤੀ ਕਿੱਲਾ ਆ ਰਿਹਾ, ਯਾਨੀ ਕਿ 62 63 ਮਣ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਣੇ ਕੋਲ ਰਿਪੋਰਟ ਆ ਚੁੱਕੀ ਆ। 60 ਮਣ ਤੋਂ ਪਲੱਸ ਝਾੜ ਆ ਰਿਹਾ। ਇਹਦਾ ਮਤਲਬ ਨਹੀਂ ਕਿ 60 ਮਣ ਤੋਂ ਘੱਟ ਨਹੀਂ ਆ ਰਿਹਾ। ਇੱਕਾ ਦੁੱਕਾ ਥਾਵਾਂ ਤੇ ਰਿਪੋਰਟ ਇਹ ਵੀ ਮਿਲੀ ਹੈ ਕਿ 57 58 ਮਣ, ਯਾਨੀ ਕਿ 23 ਕੁਆਂਟਲ ਦੇ ਆਸ-ਪਾਸ ਝਾੜ ਆ ਰਿਹਾ। ਉਹ ਵੈਰਾਈਟੀ ਦਾ ਨਹੀਂ ਆਪਣੀ ਪਤਾ ਲੱਗਿਆ ਕਿਹੜੀ ਆ। ਫਿਲਹਾਲ 187 ਜਿਨ੍ਹਾਂ ਨੇ ਕੱਲੀ ਬੀਜੀ ਆ ਨਾ, ਉਹ ਕਿਸਾਨ ਵੀਰ ਖੁਸ਼ ਹੋ ਜਾਣ।